ਤਿਰਪਤੀ ਦਾ ਵੀ, ਬੱਬੀ ਭਾਜੀ ਦਾ ਵੀ, ਸਾਰੇ ਜ਼ਿਲ੍ਹੇ ਦੀ ਸਮੂਹ ਜਿਹੜੀ ਆ ਜੀਤ ਦੀ ਟੀਮ ਦਾ, ਸੈਣੀ ਸਾਹਿਬ ਦਾ।
ਔਰ ਵਿਸ਼ੇਸ਼ ਤੌਰ ਤੇ jalandhar ਦਫ਼ਤਰ ਤੋਂ ਆਏ ਹੋਏ ਸਾਡੇ ਭਾਜੀ ਔਰ ਸਾਡੇ ਇੱਥੋਂ ਦੇ।
ਚੀਜ਼ ਵਿੱਚ ਆਪਣੀ ਕਿਸੇ ਜ਼ਿੰਦਗੀ ਦੀ ਉਸ ਪੱਧਤੀ ਵੱਲ ਨੂੰ ਜਾਣ ਲਈ ਖੁਸ਼ ਨਸੀਬ ਹੋਵੇ ਤੇ ਸਰੀਰ ਉਹਦਾ ਸਾਥ ਹੀ ਨਾ ਦਿੰਦਾ ਹੋਵੇ, ਤਾਂ ਖੂਨ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਅਹਿਮ ਅੰਗ ਹੈ।
ਥੋੜੇ।
ਰਾਣੀ ਅੰਕਲ, ਇੱਧਰ ਨੂੰ ਆ ਜਾਓ ਜੀ ਥੋੜੇ ਜਿਹਾ, ਹਾਂਜੀ, ਆਈ ਨੂੰ ਘੁੰਮ ਜਾਓ। ਭਾਜੀ, ਆ ਜਾਓ ਜੀ। ਇੱਕ ਮਿੰਟ, ਉਧਰ ਹੋ ਜਾਓ। ਬੈਜ ਲਾ ਦਿਓ ਨਾ ਜੀ, ਬੈਜ ਤੇ ਹੱਥ ਲਾ ਦਿਓ ਬਸ। ਤੁਸੀਂ ਬਾਈ ਜੀ ਆਈ ਨੂੰ ਹੋਵੋ ਮਾੜਾ ਜਿਹਾ। ਗੁਲਜ਼ਾਰ ਜੀ।
ਸੱਜਣ ਮਿੱਤਰ ਜਿੰਨੇ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਆਖਦਾ ਔਰ ਸਾਡੀ ਇਹ ਮਨਸ਼ਾ ਹੈ ਕਿ ਇਸ।
ਜੇ ਤੁਰਦੀ ਹੈ ਤਾਂ ਇੱਕ ਸੋਚ ਨਾਲ ਤੁਰਦੀ ਹੈ। ਸੋਚ ਦਾ ਜਨਮ ਹੁੰਦਾ ਹੈ, ਲਗਾਤਾਰਤਾ ਰਹਿੰਦੀ ਹੈ, ਕਈ ਵਾਰ ਹਵਾਵਾਂ ਦੇ ਵਿੱਚ ਗਾਇਬ ਹੋ ਜਾਂਦੀ ਹੈ। ਸੱਭਿਅਤਾਵਾਂ ਦੇ ਉਥਾਨ, ਸੱਭਿਅਤਾਵਾਂ ਦਾ ਦੁਬਾਰਾ ਫਿਰ ਆਪਣੇ ਆਪ ਨੂੰ ਅੰਗੜਾਈਆਂ ਲੈਣਾ ਇਸੇ ਇੱਕ ਸਫ਼ਰ ਦਾ ਹਿੱਸਾ ਹੈ। ਇੱਕ ਸਫ਼ਰ ਜਿਹੜਾ ਹਮਦਰਦ ਸਾਹਿਬ ਦੀ ਜ਼ਿੰਦਗੀ ਤੋਂ ਤੁਰਿਆ, ਪੰਜਾਬੀਅਤ ਦੀ ਬਰਦਾਰੀ ਲਈ, ਪੰਜਾਬੀ ਮਾਂ ਬੋਲੀ ਲਈ ਕੰਮ ਸ਼ੁਰੂ ਕੀਤਾ। ਮੈਂ ਲੰਬੇ ਚੈਪਟਰ 'ਚ ਨਹੀਂ ਜਾਵਾਂਗਾ ਕਿਉਂਕਿ ਸੈਕਟਰੀ ਸਾਹਿਬ ਨੇ ਵੀ ਤੁਹਾਨੂੰ ਦੱਸਿਆ।
ਰਹਿਨੁਮਾਈ ਦੇ ਥੱਲੇ ਸਾਡੇ ਮੋਗੇ ਦੀ ਅਜੀਤ ਦੇ ਜਿਹੜੇ ਸਾਰਾ ਕੁਝ ਸਾਂਭਣ ਵਾਲੇ ਇੱਥੋਂ ਦੇ ਇੰਚਾਰਜ ਔਰ ਸਮੁੱਚੀ ਉਹਨਾਂ ਦੀ ਟੀਮ, ਮੰਚ ਦੇ ਉੱਤੇ ਬਿਰਾਜਮਾਨ ਔਰ ਮੇਰੇ ਸਾਹਮਣੇ ਬੈਠੀਆਂ ਮੌਜੂਦ ਸ਼ਖਸੀਅਤਾਂ, ਜਿਹੜੀ ਟੀਮ ਅੱਜ ਬਲੱਡ ਲੈਣ ਆਈ ਵੀ ਆ ਸਿਵਲ ਹਸਪੀਟਲ ਤੋਂ ਔਰ ਡਾਕਟਰ ਮਿੱਤਲ ਉਹਨਾਂ ਦੇ ਹਸਪੀਟਲ ਤੋਂ, ਔਰ ਮੈਂ ਖਾਸ ਤੌਰ ਤੇ ਨਮਨ ਉਹਨਾਂ ਨੂੰ ਕਰਦਾ ਜਿਹੜੇ ਵਲੰਟਰੀਲੀ ਆਪਣਾ ਖੂਨਦਾਨ ਕਰ ਰਹੇ ਆ।
ਉਹਨਾਂ ਨੂੰ ਔਰ ਸੈਣੀ ਸਾਹਿਬ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਹੈ, ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਕਿਸੇ ਦਾ ਖੂਨ ਦਾਨ ਕਰਨਾ ਬਹੁਤ ਵੱਡੀ ਅਣਮੁੱਲੀ ਦਾਤ ਹੈ।
ਜੋ ਕਿ ਪੰਜਾਬ ਦਰਸ਼ਨ ਸਾਹਿਬ ਦੇ ਚੇਅਰਮੈਨ ਹਨ।
ਇੱਥੇ ਹਾਜ਼ਰ ਸਮੂਹ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਰਜਿੰਦਰ ਸਿੰਘ ਹਮਦਰਦ ਜੀ ਨੂੰ ਉਹਨਾਂ ਦੇ ਅਠਾਸੀਵੇਂ ਜਨਮ ਦਿਵਸ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹੈ, ਜਿੱਥੇ ਮੁਬਾਰਕਬਾਦ ਦਿੰਦਾ ਹੈ।
ਵੇਟ ਕਰਿਓ ਜੀ। Thank you ਜੀ।
ਆ ਲੋਕ ਵਿਸ਼ਾਲ ਆ ਜਾਣ, ਬੇਟਾ ਰਣਜੀਤ ਜੀ ਭਾਜੀ, ਅਮਰੀਕ ਸਿੰਘ ਗੰਢੇ ਕੇ, ਮੇਰੀ ਭੈਣ ਰਾਧਿਕਾ ਸਿੰਘ ਸੰਧੂ ਵੀ ਆ ਜਾਣਾ।
ਸੰਪਾਦਕ ਸਰਦਾਰ ਬਲਜਿੰਦਰ ਸਿੰਘ ਜੀ ਹਮਦਰਦ, ਜਿਨ੍ਹਾਂ ਦਾ ਕਿ ਅੱਜ ਜਨਮ ਦਿਹਾੜਾ ਹੈ, ਔਰ ਇਸ ਮੁੱਖ ਦਫ਼ਤਰ ਅਜੀਤ ਮੋਗਾ ਦੇ ਸਮੁੱਚੇ ਸਟਾਫ ਨੂੰ ਔਰ ਸੁਰਿੰਦਰਪਾਲ ਸਿੰਘ ਮੁੱਖ ਇੰਚਾਰਜ ਜਿਹੜੇ ਦਫ਼ਤਰ ਦੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ, ਔਰ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਆਪਾਂ ਹੋਰ ਲੱਖਾਂ ਰੁਪਏ ਖਰਚ ਦਿੰਦੇ ਹਾਂ ਪ੍ਰੋਗਰਾਮਾਂ ਦੇ ਉੱਤੇ, ਪਰ ਜਿਹੜੇ ਅਜਿਹੇ ਪ੍ਰੋਗਰਾਮ ਹੈ, ਖੂਨਦਾਨ, ਦਰਖਤ ਲਗਾਉਣੇ, ਜਨਮ ਦਿਨ ਦੇ ਉੱਤੇ ਜਿਹੜੀਆਂ ਇਹ ਪਿਰਤਾਂ ਪਾਉਣੀਆਂ, ਇਹ ਬਹੁਤ ਵਧੀਆ ਉਪਰਾਲਾ, ਔਰ ਮੈਂ ਸਮਝਦਾ ਵੀ ਇਸ ਤੋਂ ਬਹੁਤ ਵੱਡੀ ਸਾਨੂੰ ਸਾਰੇ ਸਮਾਜ ਨੂੰ ਸੇਧ ਮਿਲਦੀ ਹੈ ਔਰ ਸਿੱਖਿਆ ਮਿਲਦੀ ਹੈ। ਔਰ ਉਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਅੱਜ ਕੀਤਾ ਔਰ ਬੜਾ ਉਤਸ਼ਾਹ ਸਾਰੀਆਂ ਪਾਰਟੀਆਂ ਦੇ ਵਿੱਚ ਔਰ ਸਾਰੀਆਂ ਹੀ ਨੁਮਾਇੰਦਾ ਜਥੇਬੰਦੀਆਂ, ਸਾਰੀਆਂ ਧਾਰਮਿਕ ਜਥੇਬੰਦੀਆਂ, ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ, ਸਾਰੀਆਂ ਅੱਜ ਇੱਥੇ ਗਏ, ਵੱਧ ਤੋਂ ਵੱਧ ਸਾਰਿਆਂ ਨੇ ਸਹਿਯੋਗ ਦਿੱਤਾ। ਔਰ ਡਾਕਟਰ ਸੰਜੀਵ ਸੈਣੀ ਜੀ ਬਲੂਮਿੰਗ ਬਡ ਸਕੂਲ ਵਾਲੇ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਵੀ ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ। ਔਰ ਮੈਂ ਇੱਕ ਵਾਰ ਫੇਰ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਠੀਕ ਹੈ ਜੀ। ਭਾਈ ਨਾਲ ਭਾਜੀ ਪਿੱਛੇ ਆਇਓ, ਪਿੱਛੇ ਆ ਜਾਓ ਜੀ, ਪਿੱਛੇ ਆ ਜਾਓ। ਆ ਜਾਓ ਭਾਜੀ।
ਅੱਜ ਅਜੀਤ ਅਦਾਰਾ ਵੱਲੋਂ ਸਰਦਾਰ ਬਰਜਿੰਦਰ ਸਿੰਘ ਹਮਦਰਦ ਜੀ ਦੇ ਜਨਮ ਦਿਨ ਦੇ ਉੱਤੇ ਮੋਗਾ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ ਹੈ ਤੇ ਦਾਸ ਮਨਜੀਤ ਸਿੰਘ ਮਾਨ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਅਤੇ ਆਪਣੇ ਸਾਥੀਆਂ ਵੱਲੋਂ ਵੀ ਅੱਜ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਪਾਇਆ ਗਿਆ, ਖੂਨਦਾਨ ਕੀਤਾ ਗਿਆ ਹੈ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਬਰਜਿੰਦਰ ਸਿੰਘ ਹਮਦਰਦ ਜੀ, ਜੋ ਕਿ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਜਿੱਥੇ ਜਿੱਥੇ ਦੁਨੀਆ ਦੇ ਵਿੱਚ ਪੰਜਾਬੀ ਭਾਈਚਾਰਾ ਵਸਦਾ ਹੈ, ਉਹ ਜਾਣਦੇ ਹਨ ਕਿ ਅਜੀਤ ਅਖਬਾਰ ਇੱਕ ਪ੍ਰਮੁੱਖ ਅਖਬਾਰ ਹੈ ਤੇ ਜੋ ਬਰਜਿੰਦਰ ਸਿੰਘ ਹਮਦਰਦ ਜੀ ਦੀ ਪੰਜਾਬ ਨੂੰ ਅਤੇ ਪੰਜਾਬੀਅਤ ਨੂੰ ਦੇਣ ਹੈ, ਸਾਰੇ ਹੀ ਉਸ ਦਾ ਲੋਹਾ ਮੰਨਦੇ ਹਨ। ਤੇ ਦਾਸ ਵੀ ਅੱਜ ਆਪਣੇ ਵੱਲੋਂ ਬਰਜਿੰਦਰ ਸਿੰਘ ਹਮਦਰਦ ਜੀ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ।
ਦੇ ਸੱਦੇ ਤੇ ਵਿਸ਼ੇਸ਼ ਤੌਰ ਤੇ ਇੱਥੇ ਪੁੱਜੇ ਹਨ। ਮੈਂ ਉਹਨਾਂ ਨੂੰ ਇੱਥੇ ਪੱਧਰ ਤੇ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ। ਸਰਦਾਰ ਬਲਜੀਤ ਸਿੰਘ ਜੀ ਚੈਨੀ ਮਿਹਰਬਾਨੀ।
ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਜੀਤ ਅਖਬਾਰ ਵੱਲੋਂ ਜਿਹੜਾ ਜ਼ਿਲ੍ਹਾ ਪੱਧਰ ਤੇ ਖੂਨਦਾਨ ਕੈਂਪ ਲੱਗਿਆ ਹੈ, ਆਪਾਂ ਵੇਖ ਸਕਦੇ ਹਾਂ ਕਿ ਵੱਖ-ਵੱਖ ਪਿੰਡਿਆਂ ਪਿੰਡ ਤੋਂ, ਜ਼ਿਲ੍ਹਿਆਂ ਤੋਂ, ਗਲੀਆਂ ਤੋਂ ਬਹੁਤ ਸਾਰੇ ਲੋਕ ਆਏ ਹੈ ਜਿਹੜੇ ਖੂਨਦਾਨ ਕਰ ਰਹੇ ਹੈ। ਮੈਨੂੰ ਲੱਗਦਾ ਹੈ ਕਿ ਖੂਨਦਾਨ ਇੱਕ ਐਸਾ ਉਪਰਾਲਾ ਹੈ ਜਿਹੜਾ ਤੁਸੀਂ ਪਤਾ ਹੀ ਨਹੀਂ ਕਿ ਉਹਨੇ ਕਿਹਦੀ ਜਾਨ ਕਦ ਬਚਾ ਦੇਣੀ ਹੈ। ਜ਼ਰੂਰਤ ਹੈ ਕਿ ਲੋਕਾਂ ਨੂੰ ਅਵੇਅਰਨੈਸ ਦਈਏ, ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਜੇ ਖੂਨਦਾਨ ਕਰਦੇ ਕਿ ਕੱਲ ਨੂੰ ਕੋਈ ਤਕਲੀਫ ਆਊਗੀ।
ਕੀ ਕਹਿਣਾ ਚਾਹੋਗੇ ਅਦਾਰਾ ਅਜੀਤ ਵੱਲੋਂ?
ਅ, ਦੇਖੋ ਜੀ, ਅੱਜ ਇਹ ਜ਼ਿਲ੍ਹਾ ਪੱਧਰੀ ਵਿਸ਼ਾਲ ਖੂਨਦਾਨ ਕੈਂਪ ਹੈ ਔਰ ਇਹ ਜਿਹੜੇ ਅ, ਅਜੀਤ ਅਦਾਰੇ ਦੇ ਚੀਫ ਐਡੀਟਰ ਨੇ ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ, ਉਹਨਾਂ ਦਾ ਇਕਿਆਸੀਵਾਂ ਜਨਮ ਨੂੰ ਮਨਾਉਂਦੇ ਹੋਏ ਨੂੰ ਸਮਰਪਿਤ ਇਹ ਜਿਹੜਾ ਹੈਗਾ ਇਹ ਖੂਨਦਾਨ ਕੈਂਪ ਲਾਇਆ ਗਿਆ। ਔਰ ਮੈਂ ਸਮਝਦਾ ਇਸ ਤਰ੍ਹਾਂ ਦਾ ਉਪਰਾਲਾ ਆਪਣੇ ਜੀਵਨ ਜਨਮ ਦਿਵਸ ਦੇ ਸੰਬੰਧ ਵਿੱਚ ਕਰਨਾ ਇੱਕ ਸ- ਸਮਾਜ ਨੂੰ ਸੇਧ ਦੇਣ ਦੇ ਬਰਾਬਰ ਹੈ, ਕਿਉਂਕਿ ਇਸ ਤਰ੍ਹਾਂ ਦੇ ਜੋ ਖੂਨਦਾਨ ਕੰਮ ਹੈ ਜਾਂ ਸਮਾਜਿਕ ਕੰਮ ਹਨ, ਇਹਨਾਂ ਦੀ ਅੱਜ ਬਹੁਤ ਲੋੜ ਹੈ। ਬਹੁਤ ਜਗ੍ਹਾ ਤੇ ਆਪਾਂ ਜਾਂਦੇ ਹਾਂ, ਸਾਨੂੰ ਇਹ ਲੱਗਦਾ ਹੈ ਕਿ ਜਦੋਂ ਅ, ਕਿ ਉਚੇਚੇ ਤੌਰ ਤੇ ਬਲੱਡ ਦੀ ਲੋੜ ਪੈਂਦੀ ਹੈ ਤਾਂ ਕਈ ਵਾਰੀ ਬਲੱਡ ਮੁਹੱਈਆ ਨਹੀਂ ਹੁੰਦਾ। ਸੋ ਇਸ ਤਰ੍ਹਾਂ ਦੇ ਜਿਹੜੇ ਬਲੱਡ ਕੈਂਪ ਲੱਗਦੇ ਆ ਜਦੋਂ, ਤਾਂ ਉਸ ਤਰ੍ਹਾਂ ਇਹ ਜਿਹੜੀ ਥੋੜ ਹੈ ਜਾਂ ਜਿਹੜੀ ਘਾਟ ਹੈ, ਇਸ ਨੂੰ ਪੂਰਾ ਕੀਤਾ ਜਾਂਦਾ। ਔਰ ਮੈਂ ਸਾਰੀ ਅਜੀਤ ਦੀ ਟੀਮ ਨੂੰ ਇਸ ਲਈ ਸ਼ੁਭ ਇੱਛਾਵਾਂ ਦਿੰਦਾ, ਵਧਾਈ ਦਿੰਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਕੇ ਸਮਾਜ ਨੂੰ ਸੇਧ ਦੇਣਾ ਇੱਕ ਬਹੁਤ ਵੱਡਾ ਕੰਮ ਹੈ। ਔਰ ਅੱਗੇ ਤੋਂ ਵੀ ਜਦੋਂ ਤੋਂ ਜਦੋਂ ਵੀ ਅਜੀਤ ਅਦਾਰਾ ਜਾਂ ਕੋਈ ਹੋਰ ਅਦਾਰੇ ਵਾਲੇ ਇਸ ਤਰ੍ਹਾਂ ਦੇ ਕੰਮ ਕਰਨ ਦੀ, ਖੂਨਦਾਨ ਕੈਂਪ ਜਾਂ ਹੋਰ ਸਮਾਜਿਕ ਕੰਮ ਕਰਨ ਦੀ ਗੱਲ ਕਰਨਗੇ, ਬਲੂਮਿੰਗ ਬਡ ਸਕੂਲ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਹਮੇਸ਼ਾ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਾਂਗੇ।
ਖੜੇ ਹੋਏ ਭਾਜੀ।
ਪ੍ਰੋਗਰਾਮ ਦੇ ਵਿੱਚ ਜਦੋਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਹਮਦਰਦ ਸਾਹਿਬ, ਜਿਨ੍ਹਾਂ ਨੇ ਹਮੇਸ਼ਾ ਹੀ ਨਿਡਰ ਹੋ ਕੇ, ਹਮੇਸ਼ਾ ਹੀ ਮੈਰਿਟ ਦੇ ਆਧਾਰ ਤੇ ਆਪਣੀ ਕਲਮ ਨੂੰ ਚਲਾਇਆ, ਅੱਜ ਉਹਨਾਂ ਦਾ ਇਕਿਆਸੀਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸੋ ਦੋਸਤੋ, ਬੇਸ਼ੱਕ ਉਹਨਾਂ ਦੀ ਉਮਰ ਅੱਜ ਇਕਿਆਸੀ ਸਾਲ ਆਪਾਂ ਕਹਿੰਦੇ ਆ, ਪਰ ਲੇਕਿਨ ਦੇਖਣ ਦੇ ਵਿੱਚ ਉਹਨਾਂ ਦੀ ਜਿਹੜੀ ਵਰਕਿੰਗ ਹੈ, ਕੰਮ ਕਰਨ ਦਾ ਤਰੀਕਾ ਹੈ, ਉਹਨਾਂ ਦੀ ਜਿਹੜੀ ਪੋਜ਼ਿਟਿਵਿਟੀ, ਉਹ ਅੱਜ ਵੀ ਲੱਗਦਾ ਕਿ ਉਹ ਅੱਜ ਵੀ ਯੰਗ ਨੇ।
ਅੱਜ ਜੋ ਡਾਕਟਰ ਬਰਜਿੰਦਰ ਸਿੰਘ ਜੀ ਹਮਦਰਦ, ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ, ਉਹਨਾਂ ਦਾ ਅੱਜ ਇਕਿਆਸੀਵਾਂ ਜਨਮ ਦਿਨ ਅਸੀਂ ਉਪ ਦਫ਼ਤਰ ਮੋਗਾ ਦੀ ਸਮੁੱਚੀ ਟੀਮ ਅਤੇ ਬਲੂਮ ਬਰਡ ਵਰਲਡ ਸਕੂਲ ਦੇ ਚੇਅਰਮੈਨ ਡਾਕਟਰ ਸੰਜੀਵ ਕੁਮਾਰ ਸੈਣੀ ਦੇ ਸਹਿਯੋਗ ਦੇ ਨਾਲ ਲਗਾਇਆ ਸੀ ਔਰ ਜਿਸ ਨੂੰ ਬੜਾ ਭਰਵਾਂ ਜ਼ਿਲ੍ਹੇ ਭਰ 'ਚ ਹੁੰਗਾਰਾ ਮਿਲਿਆ। ਸਾਡਾ ਪਹਿਲਾ ਕੈਂਪ ਸੀ ਜਿਹੜਾ ਅਸੀਂ ਸਮਝਦੇ ਹਾਂ ਕਿ ਲਾਉਣ ਦੇ ਵਿੱਚ ਅਸੀਂ ਬੇਹੱਦ ਸਫਲ ਹੋਏ ਹਾਂ ਔਰ ਮੇਰੀ ਆਸ ਤੋਂ ਵੱਧ ਇਹ ਜਿਹੜਾ ਕੈਂਪ ਸਫਲ ਹੋਇਆ। ਉਸ ਦੇ ਵਿੱਚ ਡਾਕਟਰ ਸੰਜੀਵ ਕੁਮਾਰ ਸੈਣੀ ਦਾ ਵਡਮੁੱਲਾ ਯੋਗਦਾਨ ਅਤੇ ਸ਼ਹਿਰ ਦੀਆਂ ਧਾਰਮਿਕ, ਸਮਾਜ ਸੇਵੀ ਅਤੇ ਰਾਜਸੀ ਸ਼ਖਸੀਅਤਾਂ ਨੇ ਪੁੱਜ ਕੇ ਸਾਡੀ ਜਿੱਥੇ ਪਿੱਠ ਥਾਪੜੀ, ਉੱਥੇ ਸਾਨੂੰ ਆਸ਼ੀਰਵਾਦ ਦਿੱਤਾ ਅਤੇ ਬਲੱਡ ਡੋਨਰ ਭੇਜ ਕੇ ਮਨੁੱਖਤਾ ਦੇ ਭਲੇ ਲਈ ਆਪਣਾ ਯੋਗਦਾਨ ਪਾਇਆ। ਸੋ ਮੈਂ ਅਦਾਰਾ ਅਜੀਤ ਵੱਲੋਂ ਅਤੇ ਬਲੂਮ ਵਰਲਡ ਦੇ ਬੀ ਬੀ ਐਸ ਗਰੁੱਪ ਦੇ ਚੇਅਰਮੈਨ ਡਾਕਟਰ ਸੰਜੀਵ ਕੁਮਾਰ ਸੈਣੀ ਅਤੇ madam Kamal Saini, chairperson B B S group, ਜਿਨ੍ਹਾਂ ਨੇ ਬਤੌਰ ਮੁੱਖ ਮਹਿਮਾਨ ਅੱਜ ਰਿਬਨ ਕੱਟ ਕੇ ਇਸ ਕੈਂਪ ਦੀ ਆਰੰਭਤਾ ਕੀਤੀ ਔਰ ਇਹ ਕੈਂਪ ਬੜਾ ਬੇਹੱਦ ਸਫਲ ਰਿਹਾ ਅਤੇ ਜਿਸ ਜਿਸ ਲਈ ਮੈਂ ਜਿੱਥੇ ਸਮਾਜ ਦੇ ਹਰ ਵਰਗ ਨੇ ਮੈਨੂੰ ਸਹਿਯੋਗ ਦਿੱਤਾ ਅਤੇ ਸਾਡੀ ਟੀਮ ਨੂੰ ਦਾ ਸਾਥ ਦਿੱਤਾ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਉੱਥੇ ਨਾਲ ਹੀ ਤਲਵੰਡੀ ਭਾਈ ਤੋਂ ਉਚੇਚੇ ਤੌਰ 'ਤੇ ਪੁੱਜੇ ਮੇਰੇ ਵੀਰ ਤਰਸੇਮ ਮੱਲਾ ਜੀ, ਪ੍ਰਧਾਨ ਨਗਰ ਕੌਂਸਲ ਤਲਵੰਡੀ ਭਾਈ, ਸੁੱਚਪਾਲ ਸਿੰਘ ਜੀ ਆੜ੍ਹਤੀ ਤਲਵੰਡੀ ਭਾਈ ਅਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰੀਆਂ ਸ਼ਖਸੀਅਤਾਂ ਨੂੰ ਜਿਨ੍ਹਾਂ ਨੂੰ ਮੈਂ ਸੱਦਾ ਪੱਤਰ ਦਿੱਤਾ, ਉਹ ਸਾਡੇ ਸੱਦੇ ਦੇ ਉੱਤੇ ਇਸ ਕੈਂਪ ਦੇ ਵਿੱਚ ਜਿੱਥੇ ਵਿਸ਼ੇਸ਼ ਤੌਰ 'ਤੇ ਪੁੱਜੇ, ਉੱਥੇ ਉਹਨਾਂ ਨੇ ਖੂਨਦਾਨੀ ਵੀ ਨਾਲ ਲੈ ਕੇ ਆਏ ਅਤੇ ਸਾਡਾ ਹੌਸਲਾ ਵਧਾਇਆ। ਸੋ ਮੈਂ ਅਦਾਰਾ ਅਜੀਤ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਅਤੇ ਜ਼ਿਲ੍ਹਾ ਮੋਗਾ ਦਾ ਬਤੌਰ ਇੰਚਾਰਜ ਹੁੰਦਿਆਂ ਆਪਣੀ ਟੀਮ ਵੱਲੋਂ ਇਸ ਮਨੁੱਖਤਾ ਦੇ ਭਲੇ ਲਈ ਕੀਤੇ ਗਏ ਸਫਲ ਉਪਰਾਲੇ ਦੀ ਆਪਣੀ ਟੀਮ ਨੂੰ ਤੇ ਸਾਰੀਆਂ ਜਥੇਬੰਦੀਆਂ ਤੇ ਖੂਨਦਾਨੀਆਂ ਨੂੰ ਦਾ ਧੰਨਵਾਦ ਕਰਦਾ ਹੋਇਆ ਡਾਕਟਰ ਹਮਦਰਦ ਸਾਹਿਬ ਨੂੰ ਇਕਿਆਸੀਵੇਂ ਜਨਮ ਦਿਨ 'ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਕਿ ਡਾਕਟਰ ਹਮਦਰਦ ਸਾਹਿਬ ਹਮਦਰਦ ਸਾਹਿਬ ਨੂੰ ਚੰਗੀ ਸਿਹਤ, ਤੰਦਰੁਸਤੀ ਤੇ ਲੰਮੀ ਆਯੂ ਬਖਸ਼ੇ।